ਵਿਗਿਆਨੀ ਸੀਗੇ ਯੂਨੀਵਰਸਿਟੀਆਂ ਦੇ ਤੇ ਦੂਸਰੇ, ਉਹਨਾਂ ਨੇ ਵੀ ਖੇਤੀਬਾੜੀ ਵਿੱਚ ਸਰਕਾਰਾਂ ਦਾ ਵਰਤਾਰਾ ਕੀ ਹੈਗਾ, ਕਿਸਾਨਾਂ ਲਈ ਸਰਕਾਰਾਂ ਦਾ ਵਰਤਾਰਾ ਕੀ ਹੈ।
ਹੂੰ ਹੂੰ
ਤੇ ਉਹ ਹੁਣ ਖਾਸ ਤੌਰ ਤੇ ਅਸੀਂ ਪਿਛਲੀ ਵਾਰੀ ਗਏ ਨਾ ਜਦੋਂ, ਤਾਂ ਫੈਸਲਾਬਾਦ ਦੇ ਯੂਨੀਵਰਸਿਟੀ ਦੇ ਵਿੱਚ ਵੀ ਗਏ, ਐਗਰੀਕਲਚਰ ਯੂਨੀਵਰਸਿਟੀ ਇੱਥੇ ਸਾਹਿਬ ਉੱਥੇ ਪਹੁੰਚ ਗਏ ਨੇ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਵੀ। ਤੇ ਜਦੋਂ ਅਸੀਂ ਬਾਹਰ ਪੈਲੀਆਂ 'ਚ ਜਾਂਦੇ ਸਾਂ ਤੇ ਉੱਥੇ ਫਸਲਾਂ ਤੇ ਵਧੀਆ ਦਿਸਦੀਆਂ ਸੀ, ਪਰ ਕਹਿੰਦੇ ਨੇ ਫਸਲਾਂ ਦੇ ਝਾੜ ਬੜੇ ਘੱਟ ਹੁੰਦੇ ਨੇ, ਕਾਰਨ ਕਿ ਉੱਥੇ ਨਵੀਆਂ ਕਿਸਮਾਂ ਦਾ ਕੋਈ ਰਿਸਰਚ ਨਹੀਂ ਹੁੰਦੀ।
ਹੂੰ ਓ
ਸੋ ਉਹ ਉੱਥੇ ਇੱਕ ਬੜਾ ਵਧੀਆ ਮੁੱਦਾ ਸੀਗਾ ਕਿ ਕੀ ਕੋਲੈਬੋਰੇਟ ਕੀਤਾ ਜਾਵੇ, ਦੂਜਿਆਂ ਦੇ ਨਾਲ ਜੁੜਿਆ ਜਾਵੇ, ਲਹਿੰਦੇ ਚੜ੍ਹਦਾ Punjab ਜੇ ਇੱਕ ਹੋ ਜਾਵੇ, ਅਸੀਂ ਤੁਹਾਡੇ ਵਾਲੀ ਕਣਕ ਇੱਧਰ ਬੀਜੀਏ ਤੇ ਤੁਸੀਂ ਉਹ ਸੀਗਾ।
ਹੂੰ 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 ਬਿਲਕੁਲ।
ਸੋ ਇਹ ਬਾਰਡਰ ਨੂੰ ਖੋਲ੍ਹਣ ਦੀਆਂ ਗੱਲਾਂ ਜਿਹੜੀਆਂ ਸੀ, ਉਹਨੂੰ ਬੜਾ ਆਮ ਲੋਕ ਬੜੇ ਕਰਦੇ ਸੀ।
ਹੂੰ
ਕਹਿੰਦੇ ਸਾਡਾ ਜੀਅ ਕਰਦਾ ਹੈ ਕਿ ਅਸੀਂ ਜਲੰਧਰ ਜਾਈਏ, ਸਾਡਾ ਜੀਅ ਕਰਦਾ ਅਸੀਂ ਅੰਮ੍ਰਿਤਸਰ ਜਾਈਏ, ਹੈਂ, ਤੇ ਤੁਸੀਂ ਤਾਂ ਲਾਹੌਰ ਸਾਡੇ ਤੇ ਸਾਡੇ ਲਾਹੌਰ ਦੇ ਵਿੱਚ ਆਉਣ।
ਹੂੰ
ਤੇ ਮੈਂ ਕਿਹਾ ਬਈ ਗੱਲ ਤਾਂ ਤੁਹਾਡੀ ਬੜੀ ਵਧੀਆ ਹੈ ਤੇ ਯਤਨ ਕਰਨੇ ਚਾਹੀਦੇ ਨੇ। ਬਹੁਤਿਆਂ ਦੀ ਤਾਂ ਵਿੱਚੋਂ ਇਹ ਹੁੰਦੀ ਸੀ ਆਪਾਂ ਨੂੰ ਨਾ ਸਰਹੱਦ ਤੋੜ ਦੇਣੀ ਚਾਹੀਦੀ ਹੈ।
ਹੂੰ
ਤਾਂ ਮੇਰਾ ਜਵਾਬ ਸੀਗਾ ਕਿ ਸਰਹੱਦ ਸ਼ਾਇਦ ਟੁੱਟਣੀ ਨਾ ਮੁਮਕਿਨ ਹੈ, ਆਓ ਜਿਹੜੇ ਮਘੋਰੇ ਬਣ ਰਿਹਾ ਇਹਨਾਂ ਮਘੋਰਿਆਂ ਨੂੰ ਬਣਨ ਦਈਏ, ਇਹਨਾਂ ਦੇ ਰਾਹੀਂ ਆਪਾਂ ਆ ਜਾ ਜਾਂਦੇ ਹਾਂ, ਇੰਨਾ ਹੀ ਸਾਡੇ ਲਈ ਬਹੁਤ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਜਦੋਂ ਅਸੀਂ ਵੇਖਦੇ ਹਾਂ ਕਿ ਸਾਨੂੰ, ਅਸੀਂ ਤਾਂ ਇੱਥੋਂ ਕੈਨੇਡਾ ਤੋਂ ਗਏ ਸੀ, ਸਾਨੂੰ ਵੀਜ਼ੇ ਬਹੁਤ ਸੌਖੇ ਮਿਲ ਜਾਂਦੇ ਨੇ, ਸਿਟੀਜ਼ਨ ਆ, ਈ ਵੀਜ਼ਾ।
ਹੂੰ ਹੂੰ ਹੂੰ
ਜਿਹੜੇ ਉੱਧਰੋਂ ਆਏ ਸੀ ਉਹ ਉਹ ਗੱਲਾਂ ਕਰ ਰਹੇ ਸੀ, ਖਾਸ ਤੌਰ 'ਤੇ ਰੌਣੀ ਰੌਣੀ ਕਹਿੰਦੇ ਮੈਨੂੰ ਤਾਂ ਤੀਜੀ ਵਾਰੀ ਗਿਆ ਤਾਂ ਵੀਜ਼ਾ ਨਹੀਂ ਮਿਲਿਆ ਸੀ, ਮੈਂ ਨਹੀਂ ਸੀ ਆਉਣਾ, ਪਰ ਆਖਰ 'ਤੇ ਕਹਿੰਦਾ ਮੈਨੂੰ ਵੀਜ਼ਾ ਮਿਲ ਗਿਆ।
ਹੂੰ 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 ਹੂੰ
ਸੋ ਉੱਧਰੋਂ ਜਿਹੜੇ ਪੰਜਾਬੀ ਆਪਣੇ ਆਉਂਦੇ ਨੇ, ਉਹਨਾਂ ਲਈ ਲਹਿੰਦੇ Punjab ਵਿੱਚ ਆਉਣ ਵਾਸਤੇ ਵੀਜ਼ਿਆਂ ਦੀਆਂ ਕਿੱਲਤਾਂ ਵੀ ਹੈਗੀਆਂ, ਜਿਹੜੀਆਂ ਕਿ ਉੱਥੋਂ ਕਾਫੀ ਬਿਆਨ ਕਰ ਰਹੇ ਸੀਗੇ।
ਬਿਲਕੁਲ।
ਸੋ ਇਹ ਇਹ ਚੀਜ਼ਾਂ ਜਿੰਨਾ ਜਦੋਂ ਇਹ ਦੋਨੋਂ ਚੀਜ਼ਾਂ ਲੋ ਥੋੜ੍ਹਾ ਜਿਹਾ ਢਿੱਲਾ ਹੋ ਜਾਏ ਪ੍ਰੋਗਰਾਮ, ਤਾਂ ਥੋੜ੍ਹੀ ਸਰਹੱਦਾਂ ਖੁੱਲ੍ਹ ਜਾਣ ਅਤੇ ਚੀਜ਼ਾਂ ਦੇ ਆਉਣਾ ਜਾਣਾ ਜਿਹੜਾ ਸੌਖਾ ਹੋ ਜਾਏ।
ਹੂੰ ਹੂੰ ਹੂੰ
ਮੈਨੂੰ ਲੱਗਦਾ ਲਹਿੰਦਾ ਅਤੇ ਚੜ੍ਹਦਾ Punjab ਜਿਹੜਾ ਇਹੋ ਜਿਹੀਆਂ ਕਾਨਫਰੰਸਾਂ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾ ਸਕਦਾ। ਵਿਗਿਆਨੀ ਸੀਗੇ ਯੂਨੀਵਰਸਿਟੀਆਂ ਦੇ ਅਤੇ ਦੂਸਰੇ, ਉਹਨਾਂ ਨੇ ਵੀ ਖੇਤੀਬਾੜੀ ਵਿੱਚ ਸਰਕਾਰਾਂ ਦਾ ਵਰਤਾਰਾ ਕੀ ਹੈਗਾ, ਕਿਸਾਨਾਂ ਲਈ ਸਰਕਾਰਾਂ ਦਾ ਵਰਤਾਰਾ ਕੀ ਹੈ।
ਹੂੰ ਹੂੰ
ਅਤੇ ਉਹ ਹੁਣ ਖਾਸ ਤੌਰ 'ਤੇ ਅਸੀਂ ਪਿਛਲੀ ਵਾਰੀ ਗਏ ਨਾ ਜਦੋਂ, ਤਾਂ ਫੈਸਲਾਬਾਦ ਦੇ ਯੂਨੀਵਰਸਿਟੀ ਦੇ ਵਿੱਚ ਵੀ ਗਏ, ਐਗਰੀਕਲਚਰ ਯੂਨੀਵਰਸਿਟੀ ਇੱਥੇ ਸਾਹਿਬ ਉੱਥੇ ਪਹੁੰਚ ਗਏ ਨੇ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਵੀ। ਅਤੇ ਜਦੋਂ ਅਸੀਂ ਬਾਹਰ ਪੈਲੀਆਂ 'ਚ ਜਾਂਦੇ ਸਾਂ ਅਤੇ ਉੱਥੇ ਫਸਲਾਂ ਤਾਂ ਵਧੀਆ ਦਿਸਦੀਆਂ ਸੀ, ਪਰ ਕਹਿੰਦੇ ਨੇ ਫਸਲਾਂ ਦੇ ਝਾੜ ਬੜੇ ਘੱਟ ਹੁੰਦੇ ਨੇ, ਕਾਰਨ ਕਿ ਉੱਥੇ ਨਵੀਆਂ ਕਿਸਮਾਂ ਦਾ ਕੋਈ ਰਿਸਰਚ ਨਹੀਂ ਹੁੰਦੀ।
ਹੂੰ ਓ
ਸੋ ਉਹ ਉੱਥੇ ਇੱਕ ਬੜਾ ਵਧੀਆ ਮੁੱਦਾ ਸੀਗਾ ਕਿ ਕੀ ਕੋਲੈਬੋਰੇਟ ਕੀਤਾ ਜਾਵੇ, ਦੂਜਿਆਂ ਦੇ ਨਾਲ ਜੁੜਿਆ ਜਾਵੇ, ਲਹਿੰਦੇ ਚੜ੍ਹਦਾ Punjab ਜੇ ਇੱਕ ਹੋ ਜਾਵੇ, ਅਸੀਂ ਤੁਹਾਡੇ ਵਾਲੀ ਕਣਕ ਇੱਧਰ ਬੀਜੀਏ ਤੇ ਤੁਸੀਂ ਉਹ ਸੀਗਾ।
ਹੂੰ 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 ਬਿਲਕੁਲ।
ਸੋ ਇਹ ਬਾਰਡਰ ਨੂੰ ਖੋਲ੍ਹਣ ਦੀਆਂ ਗੱਲਾਂ ਜਿਹੜੀਆਂ ਸੀ, ਉਹਨੂੰ ਬੜਾ ਆਮ ਲੋਕ ਬੜੇ ਕਰਦੇ ਸੀ।
ਹੂੰ
ਕਹਿੰਦੇ ਸਾਡਾ ਜੀਅ ਕਰਦਾ ਹੈ ਕਿ ਅਸੀਂ ਜਲੰਧਰ ਜਾਈਏ, ਸਾਡਾ ਜੀਅ ਕਰਦਾ ਅਸੀਂ ਅੰਮ੍ਰਿਤਸਰ ਜਾਈਏ, ਹੈਂ, ਤੇ ਤੁਸੀਂ ਤਾਂ ਲਾਹੌਰ ਸਾਡੇ ਤੇ ਸਾਡੇ ਲਾਹੌਰ ਦੇ ਵਿੱਚ ਆਉਣ।
ਹੂੰ
ਤੇ ਮੈਂ ਕਿਹਾ ਬਈ ਗੱਲ ਤਾਂ ਤੁਹਾਡੀ ਬੜੀ ਵਧੀਆ ਹੈ ਤੇ ਯਤਨ ਕਰਨੇ ਚਾਹੀਦੇ ਨੇ। ਬਹੁਤਿਆਂ ਦੀ ਤਾਂ ਵਿੱਚੋਂ ਇਹ ਹੁੰਦੀ ਸੀ ਆਪਾਂ ਨੂੰ ਨਾ ਸਰਹੱਦ ਤੋੜ ਦੇਣੀ ਚਾਹੀਦੀ ਹੈ।
ਹੂੰ
ਤਾਂ ਮੇਰਾ ਜਵਾਬ ਸੀਗਾ ਕਿ ਸਰਹੱਦ ਸ਼ਾਇਦ ਟੁੱਟਣੀ ਨਾ ਮੁਮਕਿਨ ਹੈ, ਆਓ ਜਿਹੜੇ ਮਘੋਰੇ ਬਣ ਰਿਹਾ ਇਹਨਾਂ ਮਘੋਰਿਆਂ ਨੂੰ ਬਣਨ ਦਈਏ, ਇਹਨਾਂ ਦੇ ਰਾਹੀਂ ਆਪਾਂ ਆ ਜਾ ਜਾਂਦੇ ਹਾਂ, ਇੰਨਾ ਹੀ ਸਾਡੇ ਲਈ ਬਹੁਤ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਜਦੋਂ ਅਸੀਂ ਵੇਖਦੇ ਹਾਂ ਕਿ ਸਾਨੂੰ, ਅਸੀਂ ਤਾਂ ਇੱਥੋਂ ਕੈਨੇਡਾ ਤੋਂ ਗਏ ਸੀ, ਸਾਨੂੰ ਵੀਜ਼ੇ ਬਹੁਤ ਸੌਖੇ ਮਿਲ ਜਾਂਦੇ ਨੇ, ਸਿਟੀਜ਼ਨ ਆ, ਈ ਵੀਜ਼ਾ।
ਹੂੰ ਹੂੰ ਹੂੰ
ਜਿਹੜੇ ਉੱਧਰੋਂ ਆਏ ਸੀ ਉਹ ਉਹ ਗੱਲਾਂ ਕਰ ਰਹੇ ਸੀ, ਖਾਸ ਤੌਰ 'ਤੇ ਰੌਣੀ ਰੌਣੀ ਕਹਿੰਦੇ ਮੈਨੂੰ ਤਾਂ ਤੀਜੀ ਵਾਰੀ ਗਿਆ ਤਾਂ ਵੀਜ਼ਾ ਨਹੀਂ ਮਿਲਿਆ ਸੀ, ਮੈਂ ਨਹੀਂ ਸੀ ਆਉਣਾ, ਪਰ ਆਖਰ 'ਤੇ ਕਹਿੰਦਾ ਮੈਨੂੰ ਵੀਜ਼ਾ ਮਿਲ ਗਿਆ।
ਹੂੰ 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 ਹੂੰ
ਸੋ ਉੱਧਰੋਂ ਜਿਹੜੇ ਪੰਜਾਬੀ ਆਪਣੇ ਆਉਂਦੇ ਨੇ, ਉਹਨਾਂ ਲਈ ਲਹਿੰਦੇ Punjab ਵਿੱਚ ਆਉਣ ਵਾਸਤੇ ਵੀਜ਼ਿਆਂ ਦੀਆਂ ਕਿੱਲਤਾਂ ਵੀ ਹੈਗੀਆਂ, ਜਿਹੜੀਆਂ ਕਿ ਉੱਥੋਂ ਕਾਫੀ ਬਿਆਨ ਕਰ ਰਹੇ ਸੀਗੇ।
ਬਿਲਕੁਲ।
ਸੋ ਇਹ ਇਹ ਚੀਜ਼ਾਂ ਜਿੰਨਾ ਜਦੋਂ ਇਹ ਦੋਨੋਂ ਚੀਜ਼ਾਂ ਲੋ ਥੋੜ੍ਹਾ ਜਿਹਾ ਢਿੱਲਾ ਹੋ ਜਾਏ ਪ੍ਰੋਗਰਾਮ, ਤਾਂ ਥੋੜ੍ਹੀ ਸਰਹੱਦਾਂ ਖੁੱਲ੍ਹ ਜਾਣ ਅਤੇ ਚੀਜ਼ਾਂ ਦੇ ਆਉਣਾ ਜਾਣਾ ਜਿਹੜਾ ਸੌਖਾ ਹੋ ਜਾਏ, ਮੈਨੂੰ ਲੱਗਦਾ ਲਹਿੰਦਾ ਅਤੇ ਚੜ੍ਹਦਾ Punjab ਜਿਹੜਾ ਇਹੋ ਜਿਹੀਆਂ ਕਾਨਫਰੰਸਾਂ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾ ਸਕਦਾ।
ਹੂੰ ਹੂੰ ਹੂੰ।